ਹਾਂਜੀ ਮਿੱਤਰੋ, ਇੱਕ ਦੇ ਨਾਲ ਇੱਕ Free ਜਾਨਵਰ ਮਿਲੂਗਾ। ਉਹ ਕਿਵੇਂ ਮਿਲੂਗਾ, ਤੁਸੀਂ ਸਾਰੀ ਵੀਡੀਓ ਦੇਖਣੀ ਆ। ਵੀਡੀਓ ਦੇਖ ਕੇ ਤੁਹਾਨੂੰ ਵਿੱਚ ਦੱਸਾਂਗੇ ਵੀ ਵੀ ਕਿਵੇਂ ਜਾਨਵਰ ਇੱਕ ਨਾਲ ਇੱਕ Free ਮਿਲੂਗਾ। ਘੋੜੀ ਦਾ ਰੇਟ ਮਾਲਕਾਂ ਨੇ ਇੰਨਾ ਕੁ ਜਾਇਜ਼ ਕਰਿਆ ਵੀ ਜੇ ਉਹ ਕੱਲੀ ਘੋੜੀ ਵੇਚਣ ਤਾਂ ਮਾੜਾ ਮੋਟਾ ਰੇਟ ਦਾ ਹੀ ਫਰਕ ਪਊਗਾ, ਤੇ ਨਹੀਂ ਤਾਂ ਉਨੇ ਰੇਟ 'ਚ ਹੀ ਵਿਕ ਜੂਗੀ। ਇਹ ਘੋੜੀ ਬਾਲ ਭੌਰੀਆਂ ਦੀ ਸਾਫ ਆ, ਸੁੰਬਾਂ ਤੋਂ ਲੈ ਕੇ ਕੰਨਾਂ ਤੱਕ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਘੋੜੀ ਦੇ ਵਿੱਚ। ਅਤੇ ਜੇ ਤੁਸੀਂ ਦੋਸਤੋ ਆਪਣਾ ਜਾਨਵਰ ਘਰੇ ਬੈਠਿਆਂ ਨੇ ਸੇਲ ਕਰਨਾ, ਜਿਵੇਂ ਘੋੜਾ ਹੋ ਗਿਆ, ਕੁੱਤਾ ਹੋ ਗਿਆ, ਜਾਂ ਤੁਸੀਂ ਘਰੇ ਬੁਲਾ ਕੇ ਇੰਟਰਵਿਊ ਕਰਵਾਉਣੀ ਆਪਣੀ, ਤਾਂ ਤੁਸੀਂ ਮੇਰੇ ਆ ਸਕਰੀਨ ਤੇ ਜੋ ਪੋਸਟਰ ਸ਼ੋਅ ਹੋ ਰਿਹਾ ਹੈ, ਇਸ ਨੰਬਰ ਤੇ ਜਿਹੜਾ ਸਤਾਨਵੇਂ ਹਜ਼ਾਰ ਵਾਲਾ ਨੰਬਰ ਦਿੱਤਾ ਹੈ, ਤੁਸੀਂ ਉਸ ਨੰਬਰ ਤੇ ਸੰਪਰਕ ਕਰਕੇ ਮੈਥੋਂ ਆਪਣੀ ਵੀਡੀਓ ਪਵਾ ਸਕਦੇ ਹੋ। ਇਹ ਦੋਸਤੋ ਘੋੜੀ ਚੰਬੀ ਆ ਤੇ ਸਾਹੋ ਕੇ ਬਲੱਡ ਲਾਈਨ ਦੀ ਆ, ਬਾਲ ਭੌਰੀਆਂ ਦੀ ਸਾਫ ਆ। ਬਾਈ ਕਹਿੰਦਾ ਸਵਾਰੀ ਸਵੂਰੀ ਨੂੰ ਇੰਨੀ ਜ਼ਿਆਦਾ ਚੰਗੀ ਹੈ ਵੀ ਭਾਵੇਂ ਜਵਾਕ ਉੱਤੇ ਬੈਠ ਕੇ ਲਈ ਫਿਰੇ ਤਾਂ ਘੋੜੀ ਐ ਨਹੀਂ ਹੈਗੀ ਵੀ ਜਵਾਕ ਨੂੰ ਸਿੱਟ ਦਊਗੀ ਜਾਂ ਕਿਸੇ ਤਰ੍ਹਾਂ ਦੀ ਲੱਤ ਮਾਰ ਜੂ। ਇੰਨੀ ਜ਼ਿੰਮੇਵਾਰੀ ਬਾਈ ਹੁਣਾਂ ਨੇ ਲਈ ਹੈ ਕਿ ਜੇ ਕੋਈ ਪਹਿਲੀ ਵਾਰ ਵਾਲਾ ਬੰਦਾ ਲੈ ਕੇ ਜਾਊਗਾ ਤਾਂ ਚਾਰ ਰੁਪਈਏ ਘੱਟ ਕਰਕੇ ਦੇ ਦਿਆਂਗੇ ਜੇ ਕੋਈ ਆਪਣੇ ਪੇਜ ਰਾਹੀਂ ਇਸ ਘੋੜੀ ਨੂੰ ਖਰੀਦੂਗਾ। ਘੋੜੀ ਦੋਸਤੋ ਸੂਰਜ ਘੋੜੇ ਤੋਂ ਗੱਭਣ ਹੈ, ਸਵਾ ਸੱਤ ਸਾਢੇ ਸੱਤ ਮਹੀਨੇ ਦੀ ਗੱਭਣ, ਚੈੱਕ ਪਾਸ ਆ। ਬਾਈ ਕਹਿੰਦਾ ਗੱਭਣ ਦੀ ਤੇ ਸੂਰਜ ਘੋੜੇ ਤੋਂ ਗੱਭਣ ਦੀ ਸਾਡੀ ਕਹਿੰਦਾ ਪੂਰੀ ਪੂਰੀ ਜ਼ਿੰਮੇਵਾਰੀ ਆ। ਇਸ ਘੋੜੀ ਦੀ ਉਮਰ ਹੈ ਜਿਹੜੀ ਉਹ ਛੇ ਸਾਲ ਹੈ, ਹਾਈਟ ਇਕਾਹਠ ਇੰਚ ਹੈ ਤੇ ਸਾਹੋ ਕੇ ਬਲੱਡ ਲਾਈਨ ਦੀ ਇਹ ਘੋੜੀ ਆ। ਤੇ ਇਹ ਘੋੜੀ ਦੋਸਤੋ ਜਦੋਂ ਆਪਾਂ ਬਾਜੇਖਾਨੇ ਦੇ ਪਿੰਡ ਹੈ ਬਾਈ ਹੁਣਾਂ ਦਾ ਨਾਲ, ਤੇ ਸੇਂਡਾ ਸਿੰਘ ਵਾਲਾ ਪਿੰਡ ਆ ਬਾਈ ਹੁਣਾਂ ਦਾ, ਉੱਥੇ ਇਹ ਖੜੀ ਆ ਫਰੀਦਕੋਟ ਏਰੀਏ ਦੇ ਵਿੱਚ। ਤਹਿਸੀਲ ਬਾਈ ਹੁਣਾਂ ਨੂੰ ਜੈਤੋ ਪੈਂਦੀ ਆ ਤੇ ਜ਼ਿਲ੍ਹਾ ਫਰੀਦਕੋਟ ਹੈ। ਤੇ ਜਿਸ ਵੀਰ ਨੂੰ ਚਾਹੀਦੀ ਹੈ, ਮੈਂ ਨੰਬਰ ਸਕਰੀਨ ਤੇ ਮੈਂਸ਼ਨ ਕਰਤਾ, ਤੁਸੀਂ ਬਾਈ ਹੁਣਾਂ ਨੂੰ ਫੋਨ ਲਾ ਲਿਓ। ਜਾਣਕਾਰੀ ਚੰਗੀ ਲੱਗੀ, ਆਪਣਾ ਫੇਸਬੁੱਕ ਪੇਜ ਫੋਲੋ ਕਰ ਦਿਓ, YouTube channel subscribe ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਇਹ ਸਸਤੀ ਜਿਹੀ ਘੋੜੀ ਖਰੀਦਣੀ ਹੈ। ਧੰਨਵਾਦ ਦੋਸਤੋ।